NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ, ਉਹਦੇ ਤਹਿਤ ਜਿਹੜੀ ਹੈਗੀ ਹੈ ਅੱਜ ਕੱਲਰਾਂ ਮੁਹੱਲਾ ਨਵਾਂਸ਼ਹਿਰ ਸਿਟੀ ਥਾਣੇ ਦੇ ਅੰਤਰਗਤ ਜਿਹੜਾ ਇੱਕ ਮਹੱਲਾ ਪੈਂਦਾ ਹੈ, ਇਹਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਜਿਹੜੇ ਇਲੀਗਲ ਉਹਨਾਂ ਨੇ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ।
ਅੱਜ ਜਿਹੜੇ ਪਰਿਵਾਰ ਹੈਗੇ, ਉਹਨਾਂ ਦਾ ਨਾਮ ਬੋਲੋ, ਕਿਹੜੇ ਕਿਹੜੇ ਤੇ ਕਾਰਵਾਈ ਹੋਈ ਆ?
ਇਹ ਚਾਰ ਘਰ ਹੈਗੇ ਆ, ਜਿਨ੍ਹਾਂ ਦੇ ਵਿੱਚ ਸ਼ਿੰਦੋ ਦਾ ਘਰ ਹੈ, ਸੰਤੋਸ਼ ਦਾ ਘਰ ਹੈ, ਬੀਰੋ ਦਾ ਘਰ ਹੈ ਤੇ ਰੀਤੂ ਦਾ ਘਰ ਹੈ।
ਇਹਨਾਂ ਦੇ ਮਾਮਲੇ ਸਰ ਕਿੰਨੇ ਕੁ ਦਰਜ ਹੈਗੇ?
ਇਹਨਾਂ ਦੇ ਸਾਰਿਆਂ ਦੇ, ਜਿਵੇਂ ਅਸੀਂ ਬੀਰੋ ਦੀ ਗੱਲ ਕਰਦੇ ਹਾਂ, ਇਹਨਾਂ ਦੇ 15 ਦੇ ਕਰੀਬ ਮੁਕੱਦਮੇ ਦਰਜ ਹੈ ਇੱਕੋ ਪਰਿਵਾਰ ਤੇ ਵੱਖ-ਵੱਖ ਬੰਦਿਆਂ ਤੇ। ਇਸੇ ਤਰ੍ਹਾਂ ਸਾਰਿਆਂ ਦੇ ਪਰਿਵਾਰਾਂ ਤੇ ਜਿਹੜੇ ਹੈਗੇ 8-8, 9-9 ਦੇ ਕਰੀਬ ਮੁਕੱਦਮੇ ਦਰਜ ਹੈਗੇ।
ਨਹੀਂ ਸਰ, ਇਹ ਇਲੀਗਲ ਕੰਸਟਰਕਸ਼ਨ ਦੇ ਉੱਤੇ ਵਾਰ ਕੀਤਾ ਗਿਆ ਕਿ ਇਹ ਨਸ਼ੇ ਵੇਚਦੇ ਸੀ ਤਾਂ?
ਜਿਹੜੇ ਨਸ਼ੇ ਵੇਚਦੇ ਆ ਔਰ ਇਹ ਨਸ਼ੇ ਵੇਚਣ ਦੇ ਨਾਲ ਨਾਲ ਬਾਈ ਲਾਜ਼ ਜਿਹੜੇ ਇਹ ਬਣੇ ਹੋਏ, ਉਹਨਾਂ ਦੀ ਵੀ ਵਾਇਲੇਸ਼ਨ ਕਰਦੇ, ਤਿੰਨ ਇਹਨਾਂ ਤੇ ਕਾਰਵਾਈ ਕੀਤੀ।
ਅਗਲਾ ਕੀ ਐਕਸ਼ਨ ਹੋਵੇਗਾ ਤੁਹਾਡਾ ਇਸ ਤੋਂ ਇਲਾਵਾ?
ਇਸੇ ਤਰ੍ਹਾਂ ਜਿਹੜਾ ਐਕਸ਼ਨ ਇਹ ਜਾਰੀ ਰਹੂਗਾ, ਜਿਹੜੇ ਵੀ ਨਸ਼ੇ ਦੇ ਨਾਲ ਸੰਪਤੀਆਂ ਨਜਾਇਜ਼ ਤਰੀਕੇ ਨਾਲ ਬਣਾਈਆਂ ਹੋਈਆਂ, ਉਹਨਾਂ ਤੇ ਕਾਰਵਾਈ ਜਾਰੀ ਰਹੂਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਦਾਸ ਦੇ ਗ੍ਰਹਿ ਵਿਖੇ ਮੇਰੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਜਿੰਦਰਜੀਤ ਕੌਰ ਜੀ ਤੇ ਵੱਡੇ ਭਰਾ ਸਰਦਾਰ ਤਰੁਣ ਸਿੰਘ ਖਾਲਸਾ, ਸਰਦਾਰ ਗੁਰਬਚਨ ਸਿੰਘ ਨਾਰਥ ਇੱਥੇ ਇਕੱਠੇ ਹੋਏ ਹਾਂ ਤੇ ਤੁਹਾਡਾ ਸਾਰੇ ਪੱਤਰਕਾਰ ਤੇ ਸਹਾਫੀ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੇ ਇੱਕ ਬੋਰਡ ਦੇ ਉੱਤੇ ਇੱਥੇ ਹਾਲ ਦੀ ਘੜੀ ਹੈ। ਤੇ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਸਾਡੇ ਇਲਾਕੇ ਦੇ ਜਿਹੜੇ ਵੱਡੇ ਲੀਡਰ ਸਾਹਿਬਾਨ ਆ ਤੇ ਸਾਬਕਾ ਵਿਧਾਇਕ ਸਾਹਿਬਾਨ ਆ, ਉਹਨਾਂ ਨੇ ਕੁਝ ਕਥਿਤ, ਮੈਂ ਇੱਥੇ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਜਿਹੜੀ ਕਥਿਤ ਬੇਨਿਯਮੀਆਂ ਹੋਈਆਂ ਆ, ਉਹਨਾਂ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਜੋ ਜਿਸ ਪ੍ਰਕਾਰ ਦਾ ਝੂਠ ਤੇ ਹੋਰ ਪੁਲੰਦੇ ਜਿਹੜੇ ਜੋੜ ਕੇ ਜੋ ਉੱਥੇ ਫਰਮਾਏ ਜਾ ਸਕਦੇ ਸੀ ਤੇ ਫਰਮਾਏ ਹੈ, ਉਹਨਾਂ ਬਾਰੇ ਮੇਰੇ ਵੱਡੇ ਭਰਾ, ਮਾਤਾ ਜੀ ਤੇ ਡਾਕਟਰ ਸਾਹਿਬ, ਇਹ ਤਿੰਨ ਜਾਣੇ ਕੁਝ ਫੈਕਟਸ ਤੇ ਫਿਗਰਸ ਲੈ ਕੇ ਆਏ ਹੈ ਜੀ। ਤੇ ਮਾਤਾ ਜੀ ਨੂੰ ਇਸ ਉਮਰੇ ਉਹ ਤੋਂ ਨੋਟਿਸਸ ਲਗਾਏ ਗਏ ਹੈ, ਤਾਂ ਤੁਸੀਂ ਦੇਖੋ ਵੀ ਕਿੰਨੇ ਗਿਰੇ ਹੋਏ ਪੱਧਰ ਦੀ ਰਾਜਨੀਤੀ ਜਿਹੜੀ ਇੱਥੇ ਪਲੇ ਦੇ ਵਿੱਚ ਹੈ। ਬਾਕੀ ਮੇਰੇ ਵੱਡੇ ਭਰਾ ਸਰਦਾਰ ਪਰਮ ਸਿੰਘ ਖਾਲਸਾ ਆਪ ਜੀ ਨੂੰ ਜ਼ਿਆਦਾ ਵਧੀਆ ਤਫਸੀਲ ਦੱਸ ਸਕਦੇ ਆ ਜੀ। ਤਾਂ ਮੈਂ ਭਾਜੀ ਨੂੰ ਕਹੂੰਗਾ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ, ਲੰਬੇ ਸਮੇਂ ਤੋਂ ਜਿਹੜੇ ਸ਼ਹਿਰ ਦੇ ਵਿਕਾਸ ਕਾਰਜ ਰੁਕੇ ਆ, ਉਹਨਾਂ ਤੇ ਰਾਜਨੀਤੀ ਚੱਲ ਰਹੀ ਸੀਗੀ ਤੇ ਮੈਂ ਕਿਤੇ ਨਾ ਕਿਤੇ ਦੇਖ ਰਿਹਾ ਸੀ ਕਿ ਇਹ ਜਿਹੜੀ ਇਹਨਾਂ ਦੀ ਨਿੱਜੀ ਲੜਾਈ ਆ ਵੀ ਇਹਦੇ ਵਿੱਚ ਸ਼ਹਿਰ ਪਿਸ ਰਿਹਾ। ਮੈਂ ਕਦੇ ਵੀ, ਕਿਉਂਕਿ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਚਾਹੇ ਉਹ ਸਾਬਕਾ ਵਿਧਾਇਕ ਸਾਹਿਬ ਆ, ਚਾਹੇ ਕੌਂਸਲਰ ਸਾਹਿਬਾਨ ਆ ਜਿਹੜੇ ਕੋਰਟ ਤੱਕ ਗਏ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ। ਲੇਕਿਨ ਇਸ ਪੱਧਰ ਦੀ ਰਾਜਨੀਤੀ, ਇਸ ਪੱਧਰ ਦਾ ਝੂਠ, ਜਿਸ ਤਰ੍ਹਾਂ ਕਿਸੇ ਨੇ PhD ਕੀਤੀ ਹੁੰਦੀ ਝੂਠ ਦੇ ਵਿੱਚ, ਉਹ ਇੱਦਾਂ ਲੱਗ ਰਿਹਾ ਸੀਗਾ। ਪਿਛਲੇ ਦਿਨੀ GN ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸਾਡੇ ਵਿਧਾਇਕ ਸਾਹਿਬ, ਉਹ ਤੋਂ ਪਹਿਲਾਂ ਥੋੜ੍ਹੇ ਦਿਨ ਵੀ ਬੋਲੇ, ਫਿਰ ਬੋਲੇ। ਮੈਂ ਸਮਝਦਾ ਕਿ ਇੰਨੇ ਝੂਠ ਦਾ ਕੱਫਰ ਤੋਲਣ ਦਾ ਮੈਨੂੰ ਲੱਗਦਾ ਤਜਰਬਾ ਉਹਨਾਂ ਕੋ ਤੇ ਉਹਨਾਂ ਦੀ ਜੁੰਡਲੀ ਕੋਈ ਹੋ ਸਕਦਾ, ਕਿਉਂਕਿ ਆਮ ਬੰਦਾ ਜਿਹੜਾ ਆ ਉਹ ਇਸ ਪੱਧਰ ਤੇ ਝੂਠ ਬੋਲ ਹੀ ਨਹੀਂ ਸਕਦਾ ਜਿੰਨਾ ਉਹ ਝੂਠ ਬੋਲ ਰਹੇ ਆ। 1 ਜੁਲਾਈ 2023 ਨੂੰ ਸ੍ਰੀ ਸਚਿਨ ਦੀਵਾਨ ਜੀ ਨੂੰ ਜਿਹੜਾ ਆ ਉਹ ਟਰਮੀਨੇਟ ਕਰ ਦਿੱਤਾ ਗਿਆ। ਉਹ ਸ਼ਿਕਾਇਤ ਕਿਸ ਦੀ ਸੀਗੀ? ਕਾਂਗਰਸੀਆਂ ਦੀ, ਕਿਸੇ ਅਕਾਲੀ ਦੀ, ਕਿਸੇ ਬਸਪਾ ਦੀ ਜਾਂ ਕਿਸੇ ਹੋਰ ਦੀ ਤਾਂ ਨਹੀਂ ਸੀਗੀ। ਉਸ ਦੀ ਸ਼ਿਕਾਇਤ ਤੇ ਉਹਨੂੰ ਟਰਮੀਨੇਟ ਕਰ ਦਿੱਤਾ। ਕਾਂਗਰਸ ਵਾਲੇ ਸ਼ਿਕਾਇਤ ਕਰਦੇ ਆ ਤੇ ਅੱਜ ਉਹ ਮਗਰਮੱਛ ਦੇ ਹੰਝੂ ਬਹਾ ਰਹੇ ਆ ਜੀ, ਪ੍ਰਧਾਨ ਨੂੰ ਗਲਤ ਕਰ ਦਿੱਤਾ। ਗਲਤ ਕਰਤਾ, ਠੀਕ ਕਰਤਾ, ਕੋਰਟ ਦਾ ਮੈਟਰ ਹੈ, ਹਾਈ ਕੋਰਟ ਦੇ ਵਿੱਚ ਆ, ਜੋ ਵੀ ਮਾਨਯੋਗ ਹਾਈ ਕੋਰਟ ਫੈਸਲਾ ਦਊਗੀ, ਕੋਈ ਗੱਲ ਨਹੀਂ। ਉਸ ਤੋਂ ਅੱਗੇ 1 ਜੁਲਾਈ 2023 ਤੋਂ ਬਾਅਦ ਜਦੋਂ ਉਹ ਟਰਮੀਨੇਟ ਕਰਤਾ ਤੇ ਉਹਨਾਂ ਨੂੰ ਸਿਰਫ ਪ੍ਰਧਾਨਗੀ ਤੋਂ ਟਰਮੀਨੇਟ ਕੀਤਾ ਸੀਗਾ, ਨਾ ਕਿ MC ਤੋਂ। ਕਾਂਗਰਸ ਕੋ ਉਸ ਦਿਨ ਤੱਕ ਸਪਸ਼ਟ ਬਹੁਮਤ ਸੀਗਾ ਤੇ ਉਹ ਉਹਦੀ ਜਗ੍ਹਾ ਨਵਾਂ ਪ੍ਰਧਾਨ ਬਣਾ ਲੈਂਦੇ। ਅੱਜ ਜਿਹੜੇ ਮਗਰਮੱਛ ਦੇ ਹੰਝੂ ਬਹਾ ਰਹੇ ਆ। ਉਸ ਤੋਂ ਅੱਗੇ ਜਦੋਂ ਉਹ ਟਰਮੀਨੇਟ ਹੋ ਗਏ, ਸ਼ਹਿਰ ਦੇ ਵਿਕਾਸ ਦੇ ਕੰਮ, ਸ਼ਹਿਰ ਦੇ ਮੁਲਾਜ਼ਮਾਂ ਦੇ ਕੰਮ ਰੁਕ ਗਏ ਤੇ ਇੱਕ ਨਿਯਮ ਤਹਿਤ ਇੱਕ ਐਕਟ ਬਣਦਾ ਵੀ ਤੁਸੀਂ ਮੀਟਿੰਗ ਕਰ ਸਕਦੇ ਆ। ਜਿਹੜਾ ਏਜੰਡਾ ਕੱਢਿਆ ਜਾਂਦਾ ਉਹ ਸਾਰੇ ਕੌਂਸਲਰਾਂ ਨੂੰ ਕੱਢਿਆ ਜਾਂਦਾ, ਨਾ ਕਿ ਪਾਰਟੀਕੂਲਰ ਕਿਸੇ ਪਾਰਟੀ ਦੇ ਨੂੰ। ਉਹ ਜਦੋਂ ਏਜੰਡਾ ਕੱਢਿਆ ਗਿਆ ਤੇ ਉਹ ਏਜੰਡਿਆਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ, ਚਾਹੇ ਉਹ ਮੀਟਿੰਗਾਂ ਕਿਸੇ ਨੂੰ ਚੇਅਰਮੈਨ ਚੁਣਿਆ ਜਾਂਦਾ ਸੀਗਾ। ਸਾਡੇ ਵਿਧਾਇਕ ਸਾਹਿਬ ਕਹਿੰਦੇ ਰਲਿਓ ਆ, ਅਸੀਂ ਤਾਂ ਤੁਹਾਡੇ ਨਾਲ ਵੀ ਰਲੇ ਹਾਂ। ਜੇ ਤੁਸੀਂ ਸ਼ਹਿਰ ਦੇ ਵਿਕਾਸ ਦੀ ਗੱਲ ਕਰੋਗੇ, ਅਸੀਂ ਤੁਹਾਡੇ ਨਾਲ ਵੀ ਆ। ਤੁਹਾਡਾ ਪ੍ਰਧਾਨ ਮੀਟਿੰਗਾਂ ਕਰਦਾ ਸੀ, ਜੇ ਚੰਗੇ ਕੰਮ ਕਰਦਾ ਸੀ ਤਾਂ ਉਹਦੀ ਸ਼ਾਬਾਸ਼ ਵੀ ਕਰਦੇ ਸੀਗੇ। ਤੇ ਅੱਜ ਤੁਹਾਡੇ ਕੌਂਸਲਰ ਨਾ ਉਹ ਮੀਟਿੰਗਾਂ ਦੇ ਵਿੱਚ ਆਉਂਦੇ ਆ, ਫਿਰ ਤੁਸੀਂ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ ਕਿ ਜੀ ਹਾਈ ਕੋਰਟ ਦੇ ਵਿੱਚ ਤਾਂ ਕੋਈ ਸਟੇ ਲਿਆ ਹੀ ਨਹੀਂ ਜੀ, ਇਹ ਤਾਂ ਚੋਰ ਬਜ਼ਾਰੀ ਰੋਕਣ ਲਈ ਜੀ, ਇਹਨਾਂ ਦੀ ਚੋਰੀ ਰੋਕਣ ਦੇ ਲਈ। ਕਿੱਡੀ ਹਾਸੋਹੀਣ ਗੱਲ ਆ ਕਿ ਚੋਰ ਬਜ਼ਾਰੀ ਸ਼ਬਦ ਵਰਤ ਰਿਹਾ। ਮੈਂ ਉਸ ਭਲੇ ਪੁਰਸ਼ ਨੂੰ ਪੁੱਛਣਾ ਚਾਹੁੰਦਾ ਵੀ ਆਹ ਮੀਟਿੰਗਾਂ ਹੋਈਆਂ, ਇੱਕ ਅਨਪੜ੍ਹ ਬੰਦੇ ਨੂੰ ਲਿਆ ਕੇ ਵੀ ਦਿਖਾ ਦਿਓ, ਇਹਨਾਂ ਮੀਟਿੰਗਾਂ ਦੇ ਵਿੱਚ ਕਿਹੜਾ ਘਪਲਾ ਹੋ ਗਿਆ? ਮੀਟਿੰਗਾਂ ਦੇ ਵਿੱਚ ਇੱਕ ਏਜੰਡਾ ਨਿਕਲਦਾ, ਏਜੰਡੇ ਦੇ ਅੰਦਰ ਸ਼ਹਿਰ ਦੇ ਵਿਕਾਸ ਦੇ ਕਾਰਨ, ਮੁਲਾਜ਼ਮਾਂ ਦੇ ਵਾਧੇ, ਤਨਖਾਹਾਂ, ਮੁਲਾਜ਼ਮਾਂ ਦੇ ਕੋਈ ਟੀਏਡੀਏ, ਮੁਲਾਜ਼ਮਾਂ ਦੀਆਂ ਕੋਈ ਵਰਦੀਆਂ, ਕੋਈ ਹੋਰ ਕੰਮ ਨਾਲ ਰਿਲੇਟਡ ਜਿਹੜੇ ਕੰਮ ਆ, ਕਿਸੇ ਨੇ ਛੁੱਟੀ ਜਾਣਾ, ਕਿਸੇ ਦਾ ਪਾਸਪੋਰਟ ਬਣਨਾ, ਕਿਸੇ ਦਾ ਨੌਕਰੀ ਦਾ, ਤੇ ਉਹ ਉਹਨਾਂ ਨੇ ਉਹਦੇ ਅੰਦਰ ਕੋਰਟ ਦੇ ਅੰਦਰ ਜਾ ਕੇ ਸਟੇ ਲਿਆ ਤੇ ਉਹ ਮੀਟਿੰਗਾਂ ਰੱਦ ਹੋਈਆਂ। ਤੇ ਸਟੇ ਕਿਹਨੂੰ ਕਹਿੰਦੇ ਆ? ਬੀਬੀ ਜਿੰਦਰਜੀਤ ਕੌਰ ਨੇ ਪਹਿਲਾਂ ਡਾਕਟਰ ਕਮਲਜੀਤ ਨੇ 28/8/2023 ਨੂੰ ਉਹਨਾਂ ਦੀ ਪ੍ਰਧਾਨਗੀ 'ਚ ਇੱਕ ਚੇਅਰਮੈਨ ਦੀ ਮੀਟਿੰਗ ਕੀਤੀ, ਉਹਦਾ ਤੁਸੀਂ ਮਤਾ ਦੇਖ ਸਕਦੇ ਆ ਜਾਂ ਸੀਗਾ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਫਿਰ 24/6/2024 ਨੂੰ ਬੀਬੀ ਜਿੰਦਰਜੀਤ ਕੌਰ ਹੋਣਾ ਨੂੰ ਨਗਰ ਕੌਂਸਲ ਦੀ ਮੀਟਿੰਗ ਦਾ ਦੁਬਾਰਾ ਏਜੰਡਾ ਜਿਹਦਾ ਰੂਟੀਨ 'ਚ ਜਾਂਦਾ, ਸਾਰੇ ਕੌਂਸਲਰ ਸਾਹਿਬਾਨ ਨੂੰ ਗਿਆ, ਕਾਂਗਰਸੀ ਕੌਂਸਲਰ ਨਹੀਂ ਆਏ। ਉਹਦੇ ਵਿੱਚ ਇਹਨਾਂ ਨੂੰ ਸਰਬਸੰਮਤੀ ਨਾਲ ਚੇਅਰਪਰਸਨ ਚੁਣ ਕੇ ਕੰਮ ਕਿਹੜੇ ਸ਼ਹਿਰ ਦੇ ਪਾਸ ਕੀਤੇ ਗਏ, ਲਗਭਗ 4.5 ਕਰੋੜ ਰੁਪਏ ਦੇ ਕੰਮ। ਉਹਦੇ ਅੰਦਰ ਕੀ ਸੀ? ਰੇਲਵਾ ਰੋਡ, ਸਲੋਹ ਰੋਡ, ਕਲਾਮ ਰੋਡ ਔਰ ਹੀਰਾ ਜੱਟਾ ਮੱਲਾ ਔਰ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਕੰਮ। ਤੇ ਅੱਜ ਸਰਦਾਰ ਅੰਗਦ ਸਿੰਘ ਜੀ ਕਹਿੰਦੇ ਆ ਕਿ ਰੇਲਵੇ ਰੋਡ ਤੇ ਮੈਂ ਸਟੇ ਨਹੀਂ ਲਿਆ, ਤੇ ਅੱਜ ਤੁਹਾਡੀ ਵਜ੍ਹਾ ਕਰਕੇ 24/6/2024 ਨੂੰ ਜਿਹੜਾ ਕੰਮ ਪਾਸ ਹੋਇਆ, ਜਦੋਂ ਤੁਸੀਂ ਆਪਣੇ ਅੰਦਰ ਇਹ ਗੱਲ ਮੰਨੀ ਆ ਕਿ ਉਹਨਾਂ ਮੀਟਿੰਗਾਂ ਤੇ ਸਟੇ ਹੋ ਗਿਆ, ਜਦੋਂ ਮੀਟਿੰਗਾਂ ਤੇ ਸਟੇ ਹੋ ਗਿਆ, ਜਿਹੜੇ ਏਜੰਡੇ ਆਏ ਕੈਂਸਲ ਹੋ ਗਏ, ਤੇ ਅੱਜ ਲਗਭਗ ਇੱਕ ਸਾਲ ਪਿੱਛੇ ਉਹ ਕੰਮ ਚੱਲ ਗਏ। ਤੁਸੀਂ ਕਹਿੰਦੇ ਰੇਲਵੇ ਰੋਡ ਤੇ ਸਟੇ ਨਹੀਂ ਲਿਆ, ਜੇ ਮੀਟਿੰਗਾਂ ਰੱਦ ਹੋ ਗਈਆਂ ਸਟੇ ਕਿਹਨੂੰ ਕਹਿੰਦੇ ਆ ਫਿਰ? ਉਹ ਮੀਟਿੰਗਾਂ ਰੱਦ ਕਰਾਉਣ ਤੋਂ ਬਾਅਦ ਦੁਬਾਰਾ ਹੁਣ ਮੀਟਿੰਗਾਂ ਹੋਊਗੀਆਂ, ਪਾਸ ਹੋਊਗੇ, ਫਿਰ ਟੈਂਡਰ ਲੱਗੂਗੇ, ਕਿੱਥੇ ਟੈਂਡਰ ਲਾ ਕੇ ਸਾਰੀਆਂ ਸੜਕਾਂ ਬਣ ਜਾਣੀਆਂ ਸੀਗੀਆਂ। ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਵੀਨ ਭਾਟੀਆ ਜੀ ਨੇ ਬੜਾ ਵਧੀਆ ਸ਼ਬਦਾਵਲੀ ਵਰਤੀ ਵੀ ਸ਼ਰਮ ਆਉਣੀ ਚਾਹੀਦੀ ਆ। ਮੈਨੂੰ ਤਾਂ ਭਾਟੀਆ ਸਾਹਿਬ ਬਹੁਤ ਸ਼ਰਮ ਆਉਂਦੀ ਆ। ਮੈਨੂੰ ਤਾਂ ਇਸ ਵਾਰ ਤੁਹਾਡੇ ਉਸ ਹਾਊਸ ਦਾ ਮੈਂਬਰ ਬਣ ਕੇ ਵੀ ਸ਼ਰਮ ਆ ਰਹੀ ਆ ਕਿ ਮੈਂ ਉਸ ਹਾਊਸ ਦਾ ਨੁਮਾਇੰਦਾ ਆ ਜਿੱਥੇ ਝੂਠ ਦਾ ਪਲੰਦਾ, ਔਰ ਮੈਨੂੰ ਲੱਗਦਾ ਅਨਪੜ੍ਹ ਬੰਦਾ ਵੀ ਤੁਹਾਡੇ ਨਾਲ ਸਿਆਣਾ ਹੋਣਾ ਕਿ ਅੱਜ ਤੱਕ ਕੋਈ ਕੋਰਟਾਂ ਦੇ ਵਿੱਚ ਸ਼ਹਿਰ ਦੀਆਂ ਮੀਟਿੰਗਾਂ ਰੱਦ ਨਹੀਂ ਕਰਾਉਣ ਗਿਆ।
ਕੋਈ ਇਹ ਨਹੀਂ ਕਹਿਣ ਗਿਆ ਵੀ ਘਪਲੇ ਹੁੰਦੇ ਆ। ਸਾਰੇ ਪੱਤਰਕਾਰ ਸਾਹਿਬਾਨ ਪੜ੍ਹੇ ਲਿਖੇ ਬੈਠੇ ਆ। ਆਹ ਏਜੰਡਿਆਂ ਦੀਆਂ ਕਾਪੀਆਂ ਲੈ ਲਓ, 6 ਮੀਟਿੰਗਾਂ ਹੋਈਆਂ, 6 ਮੀਟਿੰਗਾਂ ਦੇ ਵਿੱਚ ਮੁਲਾਜ਼ਮਾਂ ਦੇ ਕੰਮ ਪਾਸ ਹੋਏ, ਕਿਸੇ ਦੀ ਕੋਠੀ ਪਰਸਨਲ ਤਾਂ ਨਹੀਂ ਪਾਸ ਹੋਈ, ਸ਼ਹਿਰ ਦੇ ਕੰਮ ਹੋਏ ਆ। ਤੇ ਅੱਜ ਤੁਸੀਂ ਲੋਕਾਂ ਨੂੰ ਝੂਠ ਬੋਲ ਕੇ ਜਿਹੜੀ ਆਪਣੀ ਨਲਾਇਕੀ ਆ ਉਹਨੂੰ ਲੁਕਾਉਣ ਦੇ ਮਾਰੇ ਅੱਜ ਤੁਸੀਂ ਇਹ ਕਹਿ ਰਹੇ ਆ ਜੀ ਇਹ ਸਟੇ ਹੋਇਆ ਹੀ ਨਹੀਂ। ਜੇ ਸਟੇ ਹੋਇਆ, ਮੀਟਿੰਗਾਂ ਰੱਦ ਹੋਈਆਂ ਔਰ ਤੁਹਾਡੀ ਨਲਾਇਕੀ ਕਰਕੇ ਹੋਈਆਂ। ਜੇ ਤੁਸੀਂ ਸਿਆਣਪ ਵਰਤਦੇ ਕਿ ਸ਼ਹਿਰ ਦੇ ਵਿਕਾਸ ਦੇ ਕਾਰਜ ਹੋਣੇ ਚਾਹੀਦੇ ਆ, ਤੁਹਾਡੇ ਐਮਸੀ ਉਹਦੇ ਮੀਟਿੰਗਾਂ ਦੇ ਪਾਰਟੀਸਪੇਟ ਕਰਦੇ ਤਾਂ ਇਹ ਨੌਬਤ ਨਹੀਂ ਆਉਣੀ ਸੀ। ਔਰ ਇਸ ਜਿਹੜੀ ਰੇਲਵਾ ਰੋਡ ਦੀ ਗੱਲ ਕਰ ਰਹੇ ਆ, ਜਦੋਂ ਤੁਸੀਂ ਇਸ ਸਰਕਾਰ ਦੇ ਅੰਦਰ ਸ਼ਾਸਕ ਸੀਗੇ, ਐਮਐਲਏ ਸੀਗੇ, ਤੁਹਾਡੀ ਰਹਿਨਮਾਈ ਹੇਠ ਉਹ ਸੜਕ ਬਣੀ। ਅੱਜ ਵੀ ਲਾਈਵ ਨਵਾਂਸ਼ਹਿਰ ਬੈਠੇ ਆ, ਉਹਦੇ ਤੇ 15 ਦਿਨ ਬਾਅਦ ਸੜਕ ਟੁੱਟ ਗਈ। ਮੈਂ ਇੰਟਰਵਿਊ ਦਿੱਤੀ ਕਿ ਇਹ ਸੜਕ 15 ਦਿਨਾਂ ਬਾਅਦ ਟੁੱਟਣ ਲੱਗ ਪਈ ਆ, ਵੀ ਇਹਦੀ ਅਦਾਇਗੀ ਨਾ ਦਿੱਤੀ ਜਾਵੇ। ਉਦੋਂ ਤਾਂ ਤੁਸੀਂ ਚੋਰ ਦਰਵਾਜ਼ੇ ਰਾਹੀਂ ਠੇਕੇਦਾਰ ਨੂੰ ਅਦਾਇਗੀ ਕਰ ਦਿੱਤੀ, ਉਦੋਂ ਤਾਂ ਤੁਹਾਨੂੰ ਆਪੋਜੀਸ਼ਨ ਦੀ ਆਵਾਜ਼ ਸੁਣੀ ਨਹੀਂ। ਅੱਜ ਜੇ ਆਪੋਜੀਸ਼ਨ ਗੱਲ ਕਰਦੀ ਆ ਤਾਂ ਤੁਸੀਂ ਕਹਿੰਦੇ ਆ ਜੀ ਉਸ ਟਾਈਮ ਤੁਸੀਂ ਸੱਤਾ ਦੇ ਵਿੱਚ ਸੀਗੇ, ਉਹ ਸੜਕ ਟੁੱਟੀ ਆ ਤਾਂ ਤੁਹਾਡੀ ਵਜ੍ਹਾ ਕਰਕੇ ਉੱਥੇ ਦੇ ਲੋਕਾਂ ਨੂੰ, ਇਲਾਕੇ ਨੂੰ ਖਮਿਆਜਾ ਭੁਗਤਣਾ ਪੈ ਰਿਹਾ, ਇਹ ਤੁਹਾਡੀ ਚੋਰ ਬਜ਼ਾਰੀ ਕਰਕੇ। ਔਰ ਉਸ ਤੋਂ ਬਾਅਦ ਠੇਕੇਦਾਰ ਨੂੰ 17 ਲੱਖ ਰੁਪਇਆ ਤੁਸੀਂ ਵੱਧ ਦੇ ਦਿੱਤਾ ਚੋਰ ਦਰਵਾਜ਼ੇ ਰਾਹੀਂ, ਉਹ ਵੀ ਵਾਪਸ ਆਇਆ। ਤੇ ਅੱਜ ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ? ਤੁਹਾਡੇ ਐਮਸੀ ਵਿਦੇਸ਼ ਦੇ ਅੰਦਰ ਭੱਜ ਗਏ, ਨਵਾਂ ਸ਼ਹਿਰ ਦੇ ਲੋਕਾਂ ਨੇ ਗੁਨਾਹ ਕੀਤਾ ਆ। ਸਚਿਨ ਦੀਵਾਨ ਨੂੰ ਪ੍ਰਧਾਨਗੀ ਤੋਂ ਟਰਮੀਨੇਟ ਕੀਤਾ, ਹਾਈ ਕੋਰਟ ਦੇ ਅੰਦਰ ਕੇਸ ਆ, ਤੇ ਅੱਜ ਉਹ ਵਿਦੇਸ਼ ਭੱਜ ਗਿਆ। ਇਸੇ ਤਰ੍ਹਾਂ ਮੋਨਕਾ ਜਾਂਗੜਾ ਜੀ ਭੱਜ ਗਏ। ਜੇ ਤੁਹਾਨੂੰ ਸ਼ਹਿਰ ਦੇ ਨਾਲ ਅੱਜ ਮਗਰਮੱਛ ਦੇ ਇੰਨੇ ਅਤਰੂ ਬਹਾਨੇ ਆ, ਇੰਨੀ ਹਮਦਰਦੀ ਆ, ਤਾਂ ਉਹਨਾਂ ਨੂੰ ਵਾਪਸ ਸੱਦੋ। ਜਿਹੜੀਆਂ ਉਹਨਾਂ ਨੇ ਤਨਖਾਹਾਂ ਲਈਆਂ ਬਾਹਰ ਵਿਦੇਸ਼ 'ਚ ਬੈਠ ਕੇ, ਉਹ ਖਜ਼ਾਨੇ ਨੂੰ ਚੂਨਾ ਲਾਇਆ, ਉਹ ਖਜ਼ਾਨੇ 'ਚ ਜਮ੍ਹਾਂ ਕਰਾਓ ਔਰ ਉਹਨਾਂ ਨੂੰ ਇੱਥੇ ਸੱਦੋ ਔਰ ਉਹ ਲੋਕਾਂ ਦੀ ਸੇਵਾ ਕਰਨ। ਅੱਜ ਉਹਨਾਂ ਏਰੀਆ ਦਾ ਹਾਲ ਤਾਂ ਦੇਖੋ ਜਾ ਕੇ, ਲੋਕੀ ਸਾਈਨ ਕਰਾਉਣ ਨੂੰ ਵੀ ਤਰਸਦੇ ਆ। ਤੁਹਾਨੂੰ ਲੋਕਾਂ ਨੇ ਕਦੇ ਮਾਫ ਨਹੀਂ ਕਰਨਾ। ਤੁਹਾਡੇ ਦੋ ਦੋ ਕੌਂਸਲਰ ਵਿਦੇਸ਼ ਭੱਜ ਜਾਂਦੇ ਆ। ਲੋਕਾਂ ਨੇ ਤੁਹਾਨੂੰ ਬਹੁਮਤ ਦਿੱਤਾ ਸੀਗਾ, ਅੱਜ ਵੀ ਬਹੁਮਤ ਤੁਹਾਡੇ ਕੋਲ ਆ, ਲੇਕਿਨ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਬੀਬੀ ਜਤਿੰਦਰ ਕੌਰ ਦੀ ਜਿਹੜੇ ਸਭ ਤੋਂ ਸੀਨੀਅਰ ਕਾਉਂਸਲਰ ਆ, ਉਹਨਾਂ ਨੂੰ ਕੋਰਟ ਦੇ ਅੰਦਰੋਂ ਨੋਟਿਸ ਦਿਵਾਉਣੇ ਆ ਕਿ ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਆ, ਵੀ ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਪਾਸ ਕਰਦੇ ਆ, ਇਹ ਦੁਰਵਰਤੋਂ ਦਾ ਇਲਜ਼ਾਮ ਲਾਇਆ। ਤੇ ਖਾਲਸਾ ਪਰਿਵਾਰ ਨੂੰ ਹਮੇਸ਼ਾ ਹੀ ਪ੍ਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖਿਆ, ਚਾਹੇ ਸਾਡੀ ਮਾਤਾ ਦੀ ਉਮਰ ਅੱਜ ਵੀ 74 ਸਾਲ ਆ। ਹਾਈ ਕੋਰਟ ਛੱਡ ਕੇ ਤੁਸੀਂ ਜਿੱਥੇ ਮਰਜ਼ੀ ਭੇਜ ਦਿਓ, ਜੇਲ੍ਹ 'ਚ ਵੀ ਭੇਜ ਦਿਓ, ਸ਼ਹਿਰ ਦੇ ਹਿੱਤਾਂ ਦੀ ਖਾਤਰ ਜੇ ਅਧਿਕਾਰਾਂ ਦੀ ਦੁਰਵਰਤੋਂ ਤੁਸੀਂ ਇਸ ਚੀਜ਼ ਨੂੰ ਸਮਝਦੇ ਨਾ ਸ਼ਹਿਰ ਦੀ ਡਿਵੈਲਪਮੈਂਟ ਨੂੰ, ਤਾਂ ਅਸੀਂ ਉਹ ਵੀ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਚਾਹੇ ਜੇਲ੍ਹ 'ਚ ਭੇਜ ਦਿਓ ਤਾਂ ਵੀ ਨਹੀਂ ਡਰਦੇ। ਲੇਕਿਨ ਅੱਜ ਤੁਹਾਡੀਆਂ ਕਰਤੂਤਾਂ ਜੱਗ ਅੱਗੇ ਜ਼ਾਹਿਰ ਕਰਾਂਗੇ ਕਿ ਤੁਸੀਂ ਜਿਸ ਪੱਧਰ ਦੀ ਰਾਜਨੀਤੀ ਕਰਦੇ ਹੋ, ਸ਼ਰਮ ਤਾਂ ਤੁਹਾਨੂੰ ਆਉਣੀ ਚਾਹੀਦੀ ਆ। ਔਰ ਸ਼ਹਿਰ ਵਾਸੀਆਂ ਨੂੰ ਝੂਠ ਬੋਲ ਬੋਲ ਕੇ ਕਹਿੰਦੇ ਹੋ ਜੀ ਘਪਲੇ ਹੁੰਦੇ ਸੀਗੇ, ਤੇ ਆਹ ਪ੍ਰੈਸ ਬੈਠੀ ਆ, ਆਹ ਮੀਟਿੰਗਾਂ ਦਾ ਵੇਰਵਾ ਆ, ਇਹਦੇ ਵਿੱਚ ਦੱਸ ਦਿਓ ਕਿਹੜਾ ਘਪਲਾ ਹੋਇਆ। ਤੁਸੀਂ ਮਿੱਟੀ ਦੀ ਗੱਲ ਕੀਤੀ, ਮਿੱਟੀ ਦੇ ਤੁਹਾਡੇ ਕਾਂਗਰਸੀ ਕੌਂਸਲਰਾਂ ਨੇ ਪਹਿਲਾਂ ਸਾਈਨ ਕੀਤੇ, ਉਸ ਤੋਂ ਬਾਅਦ ਅਸੀਂ ਕੀਤੇ ਆ। ਮਿੱਟੀ ਵੱਧ ਘੱਟ ਪੈ ਕੇ ਤੁਸੀਂ ਧਰਨਾ ਦਿੱਤਾ, ਤੁਸੀਂ ਕਿਹਾ ਵੀ ਅਕਾਲੀ ਦਲ ਵੀ ਸਾਡਾ ਸਾਥ ਦੇਵੇ, ਅਸੀਂ ਤੁਹਾਡਾ ਸਾਥ ਦੇਣ ਆਏ। ਅਸੀਂ ਕਿਹਾ ਜਿਸ ਏਜੰਸੀ ਤੋਂ ਤੁਸੀਂ ਇਨਕੁਆਇਰੀ ਕਰਾਉਣੀ, ਸਾਡੇ ਤੋਂ ਸਾਈਨ ਕਰਾ ਲਓ। ਉੱਥੇ ਲਿਫਾਫੇਬਾਜ਼ੀ ਕਰਕੇ ਉੱਠ ਗਏ ਤੇ ਅੱਜ ਸਿੱਟਾ ਕੀ ਆ? ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਅੱਜ ਤੁਸੀਂ ਝੂਠ ਬੋਲ ਬੋਲ ਕੇ ਲੋਕਾਂ ਨੂੰ ਇਹ ਨਹੀਂ ਬੁੱਧੂ ਬਣਾ ਸਕਦੇ ਕਿ ਤੁਸੀਂ ਜੀ ਸਟੇ ਨਹੀਂ ਲਿਆ। ਜੇ ਸਟੇ ਲਿਆ, ਜੇ ਅੱਜ ਇਹ ਸੜਕਾਂ ਰੁਕੀਆਂ ਤਾਂ ਜ਼ਿੰਮੇਵਾਰ ਤੁਸੀਂ ਆ। ਜੇ ਟੁੱਟੀਆਂ ਤਾਂ ਤੁਹਾਡੀ ਪ੍ਰਧਾਨਗੀ 'ਚ ਟੁੱਟੀਆਂ, ਤੁਹਾਡੇ ਐਮਐਲਏ ਦੇ ਹੁੰਦੇ ਹੋਏ ਟੁੱਟੀਆਂ। ਤੇ ਅੱਜ ਤੁਸੀਂ ਲੋਕਾਂ ਨੂੰ ਇਹ ਕਹਿ ਰਹੇ ਹੋ, ਲਓ ਜੀ ਇਹ ਘਪਲੇ ਹੋ ਰਹੇ ਆ। ਜੇ ਇੱਕ ਅਨਪੜ੍ਹ ਬੰਦੇ ਨੂੰ ਲਿਆ ਕੇ ਇਹ ਏਜੰਡੇ ਪੜ੍ਹਾਤੇ ਜਾਣ ਤਾਂ ਮੈਨੂੰ ਲੱਗਦਾ ਉਹ ਵੀ ਤੁਹਾਡੇ ਨਾਲੋਂ ਜ਼ਿਆਦਾ ਸਿਆਣਾ ਨਿਕਲੂਗਾ। ਜੇ ਮੀਟਿੰਗਾਂ ਦਾ ਇੱਕ ਪ੍ਰੋਸੈਸ ਹੁੰਦਾ, ਮੀਟਿੰਗਾਂ ਦੇ ਵਿੱਚ ਏਜੰਡੇ ਪਾਸ ਹੁੰਦੇ ਆ, ਏਜੰਡੇ ਪਾਸ ਹੋਣ 'ਚ ਘਪਲੇ ਹੋ ਜਾਂਦੇ ਆ? ਆ ਮੀਡੀਆ ਬੈਠਾ ਪੜ੍ਹਿਆ ਲਿਖਿਆ ਆ, ਦੱਸ ਦਿਓ ਜੀ ਜੇ ਇਹਦੇ 'ਚ ਘਪਲੇ ਹੋ ਜਾਂਦੇ ਆ ਜੇ ਏਜੰਡਾ ਪਾਸ ਕਰਦੇ ਆ। ਜੋ ਨਿਯਮ ਆ ਮਿਊਨਿਸਪਲ ਐਕਟ ਮੁਤਾਬਕ, ਠੀਕ ਹੈ, ਕੋਈ ਟੈਕਨੀਕਲ ਗਲਤੀ ਹੋਈ ਹੋਊਗੀ, ਮਾਨਯੋਗ ਹਾਈ ਕੋਰਟ ਨੇ ਜੇ ਉਹਦੇ ਉਲਟ ਦਿੱਤਾ ਤਾਂ ਸੁਪਰੀਮ ਕੋਰਟ ਫੈਸਲਾ ਦੇ ਦੂਗੀ। ਲੇਕਿਨ ਅੱਜ ਨਵੇਂ ਸਿਰੋਂ ਜਿਹੜੀ ਪ੍ਰਧਾਨਗੀ ਦੀ ਇਲੈਕਸ਼ਨ ਦੀ ਗੱਲ ਕਰ ਰਹੇ ਆ, ਅਸੀਂ ਤਾਂ ਅੱਜ ਵੀ ਕਹਿੰਦੇ ਆ ਵੀ ਸੀਨੀਅਰ ਜੂਨੀਅਰ ਦਾ ਇਲੈਕਸ਼ਨ ਹੋਣਾ ਚਾਹੀਦਾ, ਜਿਹੜੀ ਸੱਤਾ ਦੇ ਕਾਬਜ਼ ਧਿਰ ਆ ਉਹਨਾਂ ਨੂੰ ਕਰਾਉਣਾ ਚਾਹੀਦਾ। ਲੇਕਿਨ ਤੁਸੀਂ ਵੀ ਜਦੋਂ ਸੱਤਾ ਦੇ ਵਿੱਚ ਸੀਗੇ, ਤੁਹਾਡਾ ਲਲਿਤ ਮੋਹਨ ਪਾਠਕ ਕਾਂਗਰਸ ਦਾ ਪ੍ਰਧਾਨ ਸੀਗਾ ਤੇ ਤੁਸੀਂ ਵੀ ਇੱਕੋ ਵਾਰ ਸੀਨੀਅਰ ਜੂਨੀਅਰ ਦਾ ਇਲੈਕਸ਼ਨ ਕਰਾਇਆ ਸੀ, ਮੁੜ ਕੇ ਤੁਸੀਂ 5 ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ ਸੀਗਾ। ਤੇ ਅੱਜ ਤੁਸੀਂ ਰੋ ਰੋ ਕੇ ਦੱਸ ਦਿਓ ਜੀ ਇਲੈਕਸ਼ਨ ਨਹੀਂ ਹੁੰਦੀ। ਅਸੀਂ ਤਾਂ ਉਦੋਂ ਵੀ ਆਪੋਜੀਸ਼ਨ 'ਚ ਪਿੱਟਦੇ ਸੀ ਵੀ ਇਲੈਕਸ਼ਨ ਹੋਣੀ ਚਾਹੀਦੀ ਆ। ਅੱਜ ਵੀ ਕਹਿੰਦੇ ਆ ਸੱਤਾਧਾਰੀਆਂ ਨੂੰ ਵੀ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਇਲੈਕਸ਼ਨ ਹੋਣੀ ਚਾਹੀਦੀ ਆ ਔਰ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ, ਆਪਸੀ ਭਾਈਚਾਰੇ ਨਾਲ ਸ਼ਹਿਰ ਦੇ ਕੰਮ ਕਰਾਉਣੇ ਚਾਹੀਦੇ। ਸਾਨੂੰ ਲੋਕਾਂ ਨੇ ਹਾਈ ਕੋਰਟ ਲਈ ਨਹੀਂ ਭੇਜਿਆ ਜਿੱਥੇ ਤੁਸੀਂ ਗੁੰਮਰਾਹ ਕਰਦੇ ਆ। ਲੋਕਾਂ ਨੇ ਭੇਜਿਆ ਤੁਹਾਡੇ ਕੌਂਸਲਰਾਂ ਨੂੰ ਹਾਊਸ ਦੇ ਅੰਦਰ। ਜੇ ਕੋਈ ਘਪਲਾ ਹੁੰਦਾ, ਚੋਰ ਬਜ਼ਾਰੀ ਹੁੰਦੀ ਆ, ਉੱਥੇ ਰਜਿਸਟਰ ਆ। ਅਸੀਂ ਆਪੋਜੀਸ਼ਨ 'ਚ ਅੱਜ ਵੀ ਬੈਠੇ ਆ, ਤੁਸੀਂ ਤਾਂ ਸੱਤਾ 'ਚ ਰਹੇ ਆ, ਅਸੀਂ ਆਪੋਜੀਸ਼ਨ 'ਚ ਆਪਣਾ ਵਿਰੋਧ ਉਸ ਰਜਿਸਟਰ ਤੇ ਦਰਜ ਕਰਾਉਂਦੇ ਸੀ। ਸੋ ਮੈਂ ਲੋਕਾਂ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਸ਼ਹਿਰ ਦੀ ਡਿਵੈਲਪਮੈਂਟ ਲਈ ਚਾਹੇ ਇਹ ਆਪਸ 'ਚ ਲੜਾਈ ਲੜੀ ਜਾਂਦੇ ਆ, ਲੇਕਿਨ ਉਹਦਾ ਖਮਿਆਜਾ ਸ਼ਹਿਰ ਵਾਸੀ ਭੁਗਤ ਰਹੇ ਆ। ਸਾਨੂੰ ਸ਼ਰਮ ਜ਼ਰੂਰ ਆਉਂਦੀ ਆ ਭਾਟੀਆ ਸਾਹਿਬ, ਲੇਕਿਨ ਇਸ ਗੱਲੋਂ ਆਉਂਦੀ ਆ ਕਿ ਅਸੀਂ ਉਸ ਹਾਊਸ ਦੇ ਮੈਂਬਰ ਆ ਜਿਹਦੇ ਵਿੱਚ ਤੁਹਾਡੇ ਵਰਗੇ ਨਲਾਇਕ ਕੌਂਸਲਰ ਬਣ ਕੇ ਗਏ ਆ। ਸੋ ਬੀਬੀ ਜੀ, ਖਾਲਸਾ ਪਰਿਵਾਰ ਹਮੇਸ਼ਾ ਇਸ ਗੱਲ ਲਈ ਦ੍ਰਿੜ ਆ, ਸ਼ਹਿਰ ਦੀ ਤਰੱਕੀ ਦੇ ਲਈ ਕਿਸੇ ਹੱਦ ਤੱਕ ਵੀ ਜਾਣਾ ਪਵੇ, ਚਾਹੇ ਤੁਸੀਂ ਨੋਟਿਸ ਦਿੱਤਾ, ਜੋ ਮਰਜ਼ੀ ਹੋਰ ਤੁਸੀਂ ਕਰ ਲਿਓ। ਸਾਡਾ ਗੁਨਾਹ ਸਿਰਫ ਇੰਨਾ ਹੀ ਆ ਕਿ ਅਸੀਂ ਉਹ ਸੜਕਾਂ ਪਾਸ ਕੀਤੀਆਂ ਜਿਹਦੇ 'ਚ ਤੁਸੀਂ 74 ਸਾਲ ਦੀ ਇੱਕ ਲੇਡੀ ਨੂੰ ਨੋਟਿਸ ਦਿੰਦੇ ਹਾਈ ਕੋਰਟ ਦਾ। ਡਾਕਟਰ ਕਮਲ ਜੀ ਨੂੰ ਇਸ ਕਰਕੇ ਨੋਟਿਸ ਦਿੱਤਾ ਕਿ ਉਹਨਾਂ ਨੇ ਕਿਸੇ ਨੂੰ ਤਰਸ ਦੇ ਆਧਾਰ ਤੇ ਨੌਕਰੀ ਤੇ ਰਖਾ ਦਿੱਤਾ ਔਰ ਮੁਲਾਜ਼ਮਾਂ ਦੇ ਮਤੇ ਰੱਦ ਕਰਾਤੇ। ਤੇ ਅੱਜ ਜੇ ਆ ਕੂੜੇ ਦੇ ਅੰਬਾਰ ਲੱਗੇ ਆ, ਜੇ ਤੁਸੀਂ ਕਹਿੰਦੇ ਆ ਜੀ ਅਸੀਂ ਤਾਂ ਰੋਕੇ ਨਹੀਂ, ਜਦੋਂ ਯਾਰ ਉਹ ਮੀਟਿੰਗਾਂ ਦੇ ਵਿੱਚ ਜਿਹੜੇ ਏਜੰਡੇ ਉਹ ਮੁਲਾਜ਼ਮਾਂ ਦੇ ਜਿਹੜੇ ਵਾਧੇ ਆ ਸਾਲ ਦਾ ਜਾਂ ਮੁਲਾਜ਼ਮਾਂ ਦੇ ਵਾਧੇ ਆ, ਉਹੀ ਰੋਕੇ ਆ ਤੁਸੀਂ, ਹੋਰ ਕੀ ਰੋਕਿਆ? ਤੇ ਅੱਜ ਤੁਸੀਂ ਗੁੰਮਰਾਹ ਕਰ ਰਹੇ ਹੋ। ਸੋ ਇਸ ਕਰਕੇ ਅਸੀਂ ਅੱਜ ਬੈਠੇ ਹਾਂ ਗੁਰਮੁਖ ਨਾਰਥ ਜੀ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਮਨ ਥਿਆੜਾ ਜੀ, ਬੀਬੀ ਜਿੰਦਰਜੀਤ ਕੌਰ ਜੀ। ਅਸੀਂ ਸ਼ਹਿਰ ਵਾਸੀਆਂ ਨੂੰ ਦੱਸਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਆ, ਨਾ ਅਸੀਂ ਇਹੋ ਜਿਹੀਆਂ ਗਿੱਦੜ ਭੰਬੀਆਂ ਤੋਂ ਡਰਦੇ ਹਾਂ। ਨੋਟਿਸ ਛੱਡ ਕੇ ਜੋ ਮਰਜ਼ੀ ਕਰਦੇ ਹੋ, ਅਸੀਂ ਭੁਗਤਣ ਨੂੰ ਤਿਆਰ ਆ ਸ਼ਹਿਰ ਦੀ ਖਾਤਰ, ਕਿਉਂਕਿ ਸ਼ਹਿਰ ਨੇ ਜੋ ਮਾਣ ਤਾਣ ਸਾਨੂੰ ਦਿੱਤਾ ਆ, ਖਾਲਸਾ ਪਰਿਵਾਰ ਸਦਾ ਉਹਦਾ ਰਿਣੀ ਆ। ਸੋ ਕਿਸੇ ਦੇ ਵੱਧ ਘੱਟ ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਕਹੇ ਹੋਵੇਗੀ ਤਾਂ ਮੈਂ ਮਾਫੀ ਚਾਹਾਂਗਾ, ਕਿਉਂਕਿ ਮੈਂ ਇਹਨਾਂ ਵਰਗਾ ਹੋਸ਼ਾ ਨਹੀਂ ਹੈਗਾ ਜਿਸ ਤਰ੍ਹਾਂ ਦੀ ਇਹਨਾਂ ਨੇ ਅਲਫਾਜ਼ ਵਰਤੇ ਆ। ਸੋ ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਆ, ਲੇਕਿਨ ਉਹ ਸਤਿਕਾਰ ਨੂੰ ਬਰਕਰਾਰ ਰੱਖਦੇ ਆ, ਸਿਆਣਪ ਵੀ ਵਰਤੋ। ਸ਼ਹਿਰ ਦੀ ਤਰੱਕੀ, ਇੱਕ ਸਾਲ ਰਹਿ ਗਿਆ ਤੇ ਲੋਕਾਂ ਨੇ ਤੁਹਾਡੇ ਕੋਲ ਚੌਂਕਾਂ 'ਚ ਖੜੇ ਖੜ ਕੇ ਜਵਾਬ ਪੁੱਛਣਾ। ਸਰਦਾਰ ਅੰਗਦ ਸਿੰਘ ਜੀ ਸੈਣੀ, ਜਿਹੜੇ ਤੁਹਾਡੇ ਦੋ ਭਗੌੜੇ ਹੋ ਗਏ ਆ ਕੌਂਸਲਰ, ਉਹਨਾਂ ਨੂੰ ਸੱਦੋ ਤੇ ਉਹ ਲੋਕਾਂ ਦੀ ਸੇਵਾ ਕਰਨ। ਤੋ ਐਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।